ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਪੌਣੇ ਅੱਠ ਹੋ ਗਏ ਨੇ। ਉਧਰ ਵਿਹੜਾ ਸੰਭਰ ਕੇ ਆਈ ਸੀ ਤੇ ਚਾਹ ਪਾ ਲਈ ਭਾਂਡਿਆਂ 'ਚ, ਭਾਂਡੇ ਇਕੱਠੇ ਕਰਕੇ ਲਿਆਈਆਂ ਤੇ ਬਾਥਰੂਮ ਸਾਬਣ ਨਹੀਂ ਹੈਗੀ। ਏ ਕੇ ਆਫ ਸਾਬਣ ਹੈ, ਜੇ ਕਿਸੇ ਨੂੰ ਜ਼ਰੂਰਤ ਹੋਵੇ। ਇਹ ਬਹੁਤ ਹੀ ਵਧੀਆ ਸਾਬਣ ਆ, ਅਸੀਂ ਵਰਤਦੇ ਹਾਂ ਇਹ ਸਾਬਣ ਤੇ ਲਿਜਾ ਲੈ ਸਕਦੇ ਹੋ ਤੁਸੀਂ। ਤੇ ਇਹ ਸ਼ਹਿਦ ਤੇ ਕੁਮਾਰ ਵਿੱਚ ਹੋਰ ਸਮਾਨ ਬਹੁਤ ਪਾਇਆ ਹੋਇਆ ਇਹਦੇ ਵਿੱਚ, ਬਹੁਤ ਹੀ ਵਧੀਆ ਸਾਬਣ ਹੈ। ਏ ਕੇ ਆਫ ਸਾਬਣ ਹੈਗੀ, ਤੁਸੀਂ ਲੈ ਸਕਦੇ ਹੋਗੇ। ਤੇ ਇਹਦੇ ਉੱਤੇ ਫੋਨ ਨੰਬਰ ਹੈਗਾ ਤੇ ਫੋਨ ਨੰਬਰ ਕਰਕੇ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ। ਤੇ ਬਾਕੀ ਇਹ ਨਾ ਮੂੰਹ ਵਾਸਤੇ ਆ, ਇਕੱਲੇ ਵਾਸਤੇ। ਤੇ ਮੂੰਹ ਦੋ ਵਾਰਾਂ ਤਿੰਨ ਵਾਰਾਂ ਧੋ ਲਓ, ਆਥਣੇ ਪੈਣ ਲੱਗੇ ਧੋ ਲਓ, ਸੁਬਾਹ ਉੱਠ ਕੇ ਧੋ ਲਓ। ਜਦੋਂ ਆਪਾਂ ਭੈਣਾਂ ਕੰਮ ਕਰਕੇ ਹਟਦੇ ਹਾਂ ਔਰ ਮੂੰਹ ਸਾਬਣ ਲਾ ਕੇ ਕੋਸੇ ਪਾਣੀ ਨਾਲ ਧੋ ਲਓ। ਇੱਕ ਹੱਥਾਂ ਵਾਸਤੇ, ਇੱਕ ਮੂੰਹ ਵਾਸਤੇ, ਪਿੰਡੇ ਵਾਸਤੇ ਨਹੀਂ ਹੈਗੀ ਸਾਬਣ, ਤੇ ਸਾਫ਼ ਹੋ ਜਾਊਗਾ ਮੂੰਹ ਹਨਾ। ਤੇ ਮੈਂ ਦੇਖੋ ਮੇਰੇ ਹੱਥ ਕਿੰਨੇ ਗੰਦੇ ਸੀਗੇ, ਜੇ ਮੈਂ ਕਿਤੇ ਘੋਲ ਕਰ ਲੈਣੀ ਆ ਮੈਂ ਲਾਉਣ ਦੀ, ਜਿੱਦੇ ਮੇਰੇ ਵੱਧ ਹੱਥ ਗੰਦੇ ਹੋਣ ਮੈਂ ਸਾਬਣ ਲਾ ਕੇ ਥੋੜਾ ਜਿਹਾ ਝਾਮਾ ਲਾ ਲੈਣੀ ਆ, ਹੱਥ ਵਧੀਆ ਸਾਫ਼ ਹੋ ਜਾਂਦੇ ਨੇ। ਜੇ ਰੋਜ਼ ਦੋ ਤਿੰਨ ਵਾਰੀ ਲਾ ਲਾ ਫਿਰ ਤਾਂ ਬਹੁਤ ਸੋਹਣੇ ਹੱਥ ਹੋ ਜਾਂਦੇ ਨੇ। ਪਰ ਤੁਹਾਨੂੰ ਪਤਾ ਹੀ ਹੈ ਭੈਣਾਂ ਕਹਿ ਦਿੰਦੇ ਨੇ ਹੋਰਾਂ ਪਰਿਵਾਰ ਨੂੰ ਖਾਣ ਪੀਣ ਨੂੰ ਚੀਜ਼ ਕਰ ਦਿੰਦੀਆਂ ਨੇ, ਓਹੜ ਪੋਹੜ ਹਨਾ ਕਰ ਲੈਂਦੀਆਂ ਨੇ। ਜਦੋਂ ਆਪ ਭੈਣ ਕੋਈ ਬਿਮਾਰ ਹੋ ਜੇ ਹਨਾ, ਤੇ ਫਿਰ ਆਪ ਤੋਂ ਖਿਚੜੀ ਕਰਕੇ ਚੌਲ ਕਰਕੇ ਵੀ ਨਹੀਂ ਖਾਧੇ ਜਾਂਦੇ, ਜਾਂ ਫਿਰ ਹਨਾ ਪਰਿਵਾਰ ਨੂੰ ਅਲੱਗ-ਅਲੱਗ, ਬੱਚਿਆਂ ਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਬਣਾ ਕੇ ਖਾ ਲੈਂਦੀ। ਆਪ ਨੇ ਆਪ ਕਹਿੰਦੇ ਚਲ ਮੈਂ ਤਾਂ ਪਰਿਵਾਰ ਨਾਲ ਦੀ ਖਾ ਲੂੰਗੀ। ਤੇ ਬਹੁਤ ਹੀ ਵਧੀਆ ਸਾਬਣ ਹੈ, ਜੇ ਕਿਸੇ ਨੂੰ ਜ਼ਰੂਰਤ ਹੋਵੇ ਹਰ ਇੱਕ ਸ਼ਹਿਰ ਚੋਂ, ਮੈਡੀਕਲ ਸਟੋਰ ਚੋਂ, ਕਿਤੋਂ ਮਰਜ਼ੀ ਲੈ ਲਿਓ ਤੁਸੀਂ, ਸਰਕਾਰੀ ਹਸਪਤਾਲ ਕੋਲ ਹੋਣ ਜਾਂ ਕੋਈ ਹੋਰ ਮੈਡੀਕਲ ਸਟੋਰ ਹੋਵੇ, ਸਭ ਸਾਰਿਆਂ ਚੋਂ ਮਿਲਦੀ ਹੈ ਇਹ। ਧਨੌਲਾ, ਬਰਨਾਲਾ, ਸੰਗਰੂਰ, ਸੁਨਾਮ, ਸਾਰੇ ਕਿਤੋਂ ਮਿਲਦੀ ਹੈਗੀ, ਠੀਕ ਹੈ ਜੀ। ਤੇ ਵੱਡੇ ਸ਼ਹਿਰਾਂ ਚੋਂ ਵੀ ਮਿਲਦੀ ਹੈ, ਕਿਤੋਂ ਮਰਜ਼ੀ ਲੈ ਲਓ, ਇਹ ਹਰ ਇੱਕ ਮੈਡੀਕਲ ਸਟੋਰ ਚੋਂ ਮਿਲਦੀ ਹੈ। ਲਓ ਜੀ, ਇਹ ਉਧਰ ਲੈ ਕੇ ਜਾਣੀ ਸੀ ਬਾਥਰੂਮ ਸਾਬਣ। ਤੇ ਮੈਂ ਹੁਣ ਭਾਂਡੇ ਮਾਂਜ ਕੇ ਕਰਦੀ ਹਾਂ ਜੀ ਚਾਹ। ਹਾਂ, ਚਾਹ ਪੀ ਕੇ ਭਾਂਡੇ ਮਾਂਜਦੀ ਹੈਗੀ, ਫਿਰ ਆਪਾਂ ਰਹਿੰਦੇ ਕੰਮ ਕਰਾਂਗੇ। ਤੇ ਰਹਿੰਦੇ ਕੰਮ ਕਰਕੇ ਫਿਰ ਆਪਾਂ ਦੇਖ ਰਹੇ ਹਾਂ ਅੱਜ ਜਿੱਦੇ ਦੀ ਕਣਕ ਬੀਜੀ ਆ ਨਾ, ਸਾਡੀਆਂ ਬੋਰੀਆਂ ਵੀ ਵੰਡਣ ਵਾਲੀਆਂ ਪਈਆਂ ਨੇਗੀਆਂ, ਉਹ ਪਈਆਂ ਨੇ ਦਰਵਾਜ਼ੇ 'ਚ। ਮੈਂ ਤਾਂ ਇਹ ਵੀ ਨੀ ਜਾ ਕੇ ਦੇਖਿਆ। ਜਿਹੜੀਆਂ ਮੇਰੀਆਂ ਧੋਤੀਆਂ ਹੋਈਆਂ ਬੋਰੀਆਂ ਸੀ ਉਹ 'ਚ ਪਾਤੀ ਕਣਕ ਵੀ ਆਰੀ ਬੀ ਵਾਲੀ ਕਣਕ ਪਾਈ ਹੋਈ ਸੀ, ਉਹ ਵੀ ਦੁਬਾਰੇ ਧੋਣੀਆਂ ਪੈਣਗੀਆਂ। ਬਾਕੀ ਜਿਹੜੀਆਂ ਡੀਏਪੀ ਵਾਲੀਆਂ ਪਤਾ ਨਹੀਂ ਕਿੰਨੀਆਂ ਕੁ ਬੋਰੀਆਂ ਨੇ, ਪਤਾ ਨਹੀਂ ਉਹ ਬੀ ਵਾਲੀਆਂ ਬੋਰੀਆਂ ਨੇ, ਪਤਾ ਨਹੀਂ ਕਿਵੇਂ ਨੇ ਦਰਵਾਜ਼ੇ ਦੇ ਵਿੱਚ, ਮੈਂ ਤਾਂ ਕੱਲ੍ਹ ਦੇਖੀਆਂ ਨੇਗੀਆਂ। ਉਹਨਾਂ ਦੀ ਚੱਕ ਥੱਲ ਕਰਦੇ ਆ, ਜਿਹੜੀਆਂ ਉਹਨਾਂ ਨੂੰ ਆਉਣਗੀਆਂ ਉਹਨਾਂ ਨੂੰ ਦੇ ਦਾਂਗੇ ਉੱਧਰਲਿਆਂ ਨੂੰ, ਜਿਹੜੀਆਂ ਆਪਣੇ ਹਿੱਸੇ ਨੇ ਆਪਾਂ ਰੱਖ ਲਾਂਗੇ, ਜਿਹੜੀਆਂ ਆਪਣੀਆਂ ਬੀ ਵਾਲੀਆਂ ਤੇ ਉਹ ਆਪਾਂ ਦੁਬਾਰੇ ਧੋ ਲਾਂਗੇ। ਤੇ ਇਸ ਤਰ੍ਹਾਂ ਕੰਮ ਹੋਈ ਜਾਂਦੇ ਨੇ ਆਪਣੇ। ਹੁਣ ਚਾਹ ਪੀ ਕੇ, ਸਵੇਰੇ ਸਵੇਰੇ ਤਾਂ ਚਾਹ ਪੀਣ ਨੂੰ ਜੀ ਕਰਦਾ ਬਥੇਰਾ। ਮੈਂ ਕੋਸ਼ਿਸ਼ ਕਰਦੀ ਹਾਂ ਵੀ ਮੈਂ ਚਾਹ ਸਵੇਰ ਵਾਲੀ ਇੱਕ ਅੱਧੀ ਵਾਰ ਪੀ ਲਾਂ, ਪਰ ਹੁਣ ਠੰਡ ਕਰਕੇ ਚਾਹ ਨੂੰ ਮਨ ਕਰਦਾ ਗਾ ਹਨਾ, ਤੇ ਚਾਹ ਨੂੰ ਮਨ ਕਰਦਾ ਹੈਗਾ, ਚਾਹ ਬਿਨਾਂ ਨਹੀਂ ਸਰਦਾ ਹੈਗਾ। ਤੇ ਧੰਨਵਾਦ ਤੁਹਾਡਾ ਹਨਾ, ਇੰਨਾ ਪਿਆਰ ਕਰਦੇ ਹੋ ਤੇ ਤਹਿ ਦਿਲੋਂ ਬਹੁਤ ਹੀ ਧੰਨਵਾਦ ਸਾਰੇ ਪਰਿਵਾਰ ਦਾ। ਯੂਟਿਊਬ ਪਰਿਵਾਰ ਮੇਰਾ ਬਹੁਤ ਵੱਡਾ ਹੈ, ਸੁੱਖ ਨਾਲ ਆਪਣੇ ਤਰਤਾਲੀ ਹਜ਼ਾਰ ਸਬਸਕ੍ਰਾਈਬਰ ਹੋਣ ਵਾਲੇ ਨੇ, ਥੋੜ੍ਹੇ ਜਿਹੇ ਘੱਟ ਨੇਗੇ। ਮਾਰੋ ਮੱਲਾ ਇੱਕ ਸਾਲ। ਜਿਹੜੀਆਂ ਮੇਰੀਆਂ ਭੈਣਾਂ ਅਨਸਬਸਕ੍ਰਾਈਬਰ, ਬਿਨ ਸਬਸਕ੍ਰਾਈਬ ਕਰੇ ਚੈਨਲ ਨੂੰ ਦੇਖ ਰਹੀਆਂ ਨੇ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਤੁਸੀਂ ਹਨਾ ਹਰ ਰੋਜ਼ ਵੀਡੀਓ ਦੇਖਿਆ ਕਰੋ, ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਆ ਕਰੋ। ਸਾਦਗੀ ਦੀ ਵੀਡੀਓ ਹੈ, ਸਾਦ ਸਾਦੇ ਸਾਦੇ ਬੰਦੇ ਆ, ਸਾਦਗੀ ਹੀ ਵੀਡੀਓ ਹੈ ਸਾਡੀ, ਕੋਈ ਸਾਡੀ ਵੀਡੀਓ 'ਚ ਫੁਕਰਪਣਾ ਨਹੀਂ ਹੁੰਦਾ। ਹਰ ਰੋਜ਼ ਹਨਾ ਤੁਸੀਂ ਦੇਖਦੇ ਹੋ। ਜਿਹੜੀਆਂ ਮੇਰੀਆਂ ਭੈਣਾਂ ਪਲੀਜ਼ ਬਿਨ ਸਬਸਕ੍ਰਾਈਬ ਕਰੇ ਆਪਣੇ ਚੈਨਲ ਦੇਖ ਰਹੀਆਂ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਚਲੋ ਜੀ, ਆਪਾਂ ਮਿਲਦੇ ਆਂਗੇ ਫੇਰ। ਤੁਸੀਂ ਇਹਨੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਾਂ ਫੇਰ ਮਿਲਦੇ ਹਾਂ ਤੁਹਾਨੂੰ, ਤੇ ਲਾਈਕ ਜ਼ਰੂਰ ਕਰ ਦਿਓ ਕਰੋ ਭੈਣ ਬਣ ਕੇ। ਆਪਣਾ ਹੀ ਵੀਡੀਓ ਤੁਸੀਂ ਦੇਖ ਤਾਂ ਲੈਂਦੇ ਹੋ, ਪਰ ਲਾਈਕ ਬਹੁਤ ਘੱਟ ਆਉਂਦੇ ਨੇ ਆਪਾਂ ਨੂੰ, ਲਾਈਕ ਕਰਿਆ ਕਰੋ, ਠੀਕ ਹੈ। ਚਲੋ ਜੀ, ਕਰੋ ਸਬਸਕ੍ਰਾਈਬ, ਆਪਾਂ ਫਿਰ ਮਿਲਦੇ ਹਾਂ। ਪੋਚੇ ਵਿਹੜੇ ਤਾਂ ਮੈਂ ਲਾ ਚੁੱਕੀ ਆ, ਕਿਉਂਕਿ ਰੇਤਾ ਜਿਹੜਾ ਝਾੜੂ ਬਣਾ ਰਹਿ ਜਾਣਾ ਹੈ ਨਾਲ ਹਨਾ, ਇੱਟਾਂ ਸਾਫ਼ ਜਿਹੀਆਂ ਹੋ ਜਾਂਦੀਆਂ। ਅੰਦਰਲੀ ਰਸੋਈ ਰਹਿੰਦੀ ਆ, ਆਪਾਂ ਰੋਟੀ ਬਣਾ ਕੇ ਫੇਰ ਲਾਵਾਂਗੇ। ਰੋਟੀ ਬਣਾ ਕੇ ਭਾਂਡੇ ਮਾਂਜ ਕੇ ਫਿਰ ਚੰਗੀ ਤਰ੍ਹਾਂ ਅੰਦਰਲੀ ਰਸੋਈ ਸਾਫ਼ ਕਰ ਦਾਂਗੇ। ਬਾਹਰਲੀ ਮੈਂ ਕਰਤੀ, ਜਿਹੜਾ ਬਾਹਰਲੀ ਚ ਹੁਣ ਚਾਹ ਪਾਣੀ ਕਰਦੇ ਆ, ਦੁੱਧ ਬਾਹਰ ਵਾਲਦੇ ਆ, ਅੰਦਰ ਰੋਟੀ ਬਣਾਵਾਂਗੇ, ਦੁੱਧ ਬਾਹਰ ਕਰਾਂਗੇ। ਮੈਸਾਂ ਬੰਨਣੀਆਂ ਨੇ, ਮਾਸੀ ਹੁਣ ਆਈ ਹੈ, ਬਾਹਰੋਂ ਸਫਾਈ ਕਰਦੀ ਹਾਂ ਮੈਂ। ਇਹਨੇ ਮੈਂ ਇੱਥੇ ਵਿਹੜੇ ਚ ਪੋਚਾ ਲੱਗ ਗਿਆ, ਰਸੋਈ ਚ ਲਾ ਦਾਂ।
ਪਤਾ ਨਹੀਂ ਸੁਭਾਅ ਪੈ ਗਿਆ, ਫਲਕਾਨੀ ਜੀ ਆਉਂਦੀ ਹੈ ਜਾਂ ਨਾ ਆਉਂਦੀ ਕਿਸਾਨਾਂ ਵਿਹੜੇ ਵਿੱਚ। ਇੱਥੇ ਹੁਣ ਅੰਦਰ ਕਮਰਿਆਂ 'ਚ ਵੜਦੇ ਨਹੀਂ ਹੈਗੇ, ਗਰਮੀ 'ਚ ਅੰਦਰ ਰਹਿੰਦੇ ਆ, ਵਿਹੜੇ 'ਚ ਬਾਹਲਾ ਗਾਹ ਪੈ ਜਾਂਦਾ।
ਸਾਡੇ ਪਾਪਾ ਜੀ ਨੂੰ ਪੁਲਿਸ ਲੈ।
ਪਾਪਾ ਜੀ ਨੂੰ ਅੱਜ ਪੁਲਿਸ ਲੈ ਗਈ ਫੜ ਕੇ ਸਾਡੇ ਨੂੰ। ਧਰਨਾ ਧੁਰਨਾ ਸੀ ਅੱਜ ਕਿਸਾਨ ਯੂਨੀਅਨ ਦਾ ਵੀ ਇਹ ਲਿਜਾਊ, ਮੂਹਰੇ ਪ੍ਰਧਾਨ ਸੀ ਪਾਪਾ ਜੀ, ਪ੍ਰਧਾਨਾਂ ਨੂੰ ਲੈ ਗਈ ਫੜ ਕੇ। ਦੇਖੋ ਕੀ ਕਰਨਾ ਹੁਣ, ਦੱਸ ਕੇ ਗਿਆ ਸੁਖਮਨ ਦਾ ਤਾਊ। ਨਹੀਂ ਆ, ਧਰਨੇ ਲਾਏ ਤੋਂ ਬਿਨਾਂ ਹੱਕ ਨਹੀਂ ਮਿਲਦੇ, ਧਰਨੇ ਨਾਲ ਵੀ ਨਹੀਂ ਮਿਲਦੇ, ਕੀ ਕਰਨ ਕਿਸਾਨ ਵਿਚਾਰੇ। ਮਾਂਜ ਦਿਆਂਗੇ ਭਾਂਡੇ, ਚਾਹ ਬਣਾ ਲਈਏਗੀ। ਚਾਹ ਬਣਾ ਕੇ ਹੁਣ ਪੀ ਕੇ ਭਾਂਡੇ, ਮੈਂ ਕਿਹਾ ਪਹਿਲਾਂ ਭਾਂਡੇ ਮਾਂਜ ਨੇ, ਫਿਰ ਭਾਂਡੇ, ਫਿਰ ਚਾਹ ਜੀ ਸੁੱਕਣ ਲੱਗ ਜਾਂਦੀ ਆ ਭਾਂਡਿਆਂ 'ਚ, ਸੁੱਕਣ ਕੀ ਲੱਗ ਜਾਂਦੀ ਆ, ਸੁੱਕੀ ਜਾਂਦੀ ਹੈ। ਅਹ ਕੰਮ ਕਰਕੇ ਬਿੰਦਕ ਬਹਿਗੀ, ਫਿਰ ਪਾਏਗੀ। ਹੁਣ ਘਿਓ ਘੂ ਬਣਾ ਲਾਂਗੇ, ਮਲਾਈ ਰਿੜਕਣ ਵਾਲੀ ਪਈ ਹੈਗੀ, ਵਾਲੇ ਕੰਮ ਕਰਨ ਵਾਲੇ ਪਏ ਨੇ। ਜਦੋਂ ਬਹਿ ਜਾਣੇ ਫਿਰ ਐ ਹੋ ਜਾਂਦਾ, ਬਿੰਦਕ ਹੋਰ ਬਹਿ ਜੀ, ਬਿੰਦਕ ਹੋਰ ਬਹਿ ਜੀ। ਟੱਬਰ ਨਹੀਂ, ਟੱਬਰ ਦਾ ਨਾਂ ਨਹੀਂ, ਭਾਂਡੇ ਇੰਨੇ ਹੋ ਜਾਂਦੇ। ਇਹ ਤਾਂ ਦੁੱਧ ਕੱਢਾਂਗੇ ਹੁਣ ਆਪਾਂ। ਚਾਹ ਪਈ ਆ ਜੇ ਸੁਖਮਨ ਪੀਣੀ ਹੋਈ ਹੋਵੇ। ਇਹ ਤਾਂ ਪਾਣੀ ਆ, ਤੱਤਾ ਪਾਣੀ ਕਰਕੇ ਰੱਖਦੇ ਆ ਹਨਾ, ਪਤਾ ਨਹੀਂ ਕੀ ਗੱਲ, ਮੈਂ ਤਾਂ ਠੰਡਾ ਪਾਣੀ ਦੰਦਾਂ 'ਚ ਪੈਂਦਾ, ਪੀਤਾ ਨਹੀਂ ਜਾਂਦਾ, ਨਿੱਘਾ ਜਿਹਾ ਪਾਣੀ ਕਰਕੇ ਪੀਤਾ ਜਾਂਦਾ ਆ। ਹੁਣ ਖੀਰੇ ਸੁਖਮਨ ਚੀਰ ਦਿਓ ਪੁੱਤ ਹੱਥ ਨੇ।
ਆਹ ਹਰੀਆਂ ਮਿਰਚਾਂ ਲੈਤੀਆਂ, ਟਮਾਟਰ, ਖੀਰੇ। ਕੱਲ੍ਹ ਨੂੰ ਕਹਿੰਦੇ ਪਾਲਕ ਪਨੀਰ ਬਣਾਈ ਮੰਮਾ, ਕੱਲ੍ਹ ਨੂੰ ਪਾਲਕ ਪਨੀਰ ਬਣਾ ਕੇ ਦੂੰ ਉਹਨਾਂ ਨੂੰ। ਹਰੀਆਂ ਮਿਰਚਾਂ ਲੈਤੀਆਂ, ਟਮਾਟਰ, ਅਦਰਕ, ਖੀਰੇ, ਲਸਣ।
ਗੀਜ਼ਰ ਲਾਇਆ ਤਾਂ ਨਹੀਂ? ਕੱਖ ਪਾ ਕੇ ਨਹਾਉਣਾ।
ਲਸਣ ਹੈ ਕੀ?
ਕੱਖ ਪਾ ਕੇ ਨਹਾਉਣਾ ਹੈ।
ਤੜਕੇ ਤੇ ਨਾਤੇ ਸੀ।
ਅਬ ਹੁਣ ਰੇਟ ਕੇ ਆਇਆ।
ਸਿੱਟਿਆ ਗਿਆ ਕਿ ਰਹਿ ਗਿਆ ਰੇ?
ਤਾਂ
ਸਿੱਟਤਾ ਸਾਰੇ ਵਾਹਣ ਚ ਪੰਦਰਾਂ ਪੰਦਰਾਂ ਕਿੱਲਿਆਂ ਚ।
ਨਾ ਪੰਜ ਵਜੇ ਹਿੱਟ ਗਏ।
ਅੱਛਾ, ਕੱਲਾ ਜਾਣਾ
ਅਹ।
ਲਈ ਹੈਗੀ ਤੇ ਹੁਣ ਚੌਲ ਕਰੀ ਜਾਂਦੇ ਨੇ, ਉਹਦੇ ਨਾਲ ਖਾ ਲੈਣ। ਹੁਣ ਨਵੀਂ ਕੇ ਬਾਗੀ ਬਸ। ਸਾਡਾ ਘਰ ਦਾ ਲਸਣ ਮੁੱਕ ਗਿਆ, ਜਾ ਕਿਲੋ ਲੈਤਾ, ਸੌ ਰੁਪਏ ਕਿਲੋ ਦਿੱਤਾ। ਅਸੀਂ ਤਾਂ ਦੁੱਧ ਕੱਢ ਲਾਂਗੇ। ਠੰਡਾ ਦਾ ਪਾਣੀ ਗੀਜ਼ਰ 'ਚ ਤਾਂ ਕੱਖ ਪਾਉਂਦੇ ਪਾਉਂਦੇ ਹੋ ਜੂ ਲਾਉਣ ਵਾਲਾ ਗੀਜ਼ਰ। ਦੋ ਵੱਜ ਗਏ ਹੋਣਗੇ ਹੁਣ ਤੁਸੀਂ।
ਹੂੰ।
ਆ ਦੇਗ ਵਾਲੀ ਡੱਬੀ ਅਸੀਂ ਸਵੇਰੇ ਵੇਲੇ ਜਦੋਂ ਗੁਰਦੁਆਰੇ ਜਾਂਦੇ ਹੁੰਦੇ ਇਹ ਚ ਦੇਗ ਪਾ ਲਿਆ ਹੁੰਦੇ, ਖਾਧੀ ਨਹੀਂ ਆਉਂਦੀ ਬਾਬਾ ਬਹਿ ਦੇ ਨਾਲ। ਦੱਬ ਤੇ ਸੱਚਾ ਮੈਂ ਦੱਬਦੀ ਸੁੱਚ ਦੱਬੀ ਨਹੀਂ। ਆਏ ਅੱਜ ਫਿਰ ਮੇਰਾ ਗੋਡਾ ਦੁਖਣ ਲੱਗ ਗਿਆ। ਹੁਣ ਮਹੀਨਾ ਹੋ ਗਿਆ ਤੇ ਦੁਖਿਆ ਨਹੀਂ। ਆਹ ਗੋਡਾ ਇੱਥੋਂ ਦੁਖਦਾ ਆ। ਮਗਰ ਦੀ ਮਗਰ ਫੁੱਟੀ ਜਾਂਦੇ ਨੇ ਮੇਥੇ ਆਰੇ, ਉਹ ਇੱਥੇ ਵੜ ਪਾਈ ਸੀ। ਇਹ ਸਵੇਰੇ ਰੋਟੀਆਂ ਬਣ ਗਈਆਂ, ਹੁਣ ਨਾ ਇਹਨੂੰ ਡੁੰਗ ਡੰਗ ਕੇ ਚੀਰ ਚੂਰ ਕੇ ਰੱਖ ਲਾਂਗੇ। ਫਿਰ ਸਵੇਰੇ ਤਰੇਲ ਵਾਲੀ ਪੈਂਦੀ ਹੈਗੀ, ਤਰੇਲੇ ਤਰੇਲੇ ਵੱਢੇ ਨਹੀਂ ਜਾਂਦੇ ਤੇ ਸਾਰਾ ਕੰਮ ਰਹਿ ਜਾਂਦਾ। ਹਾਂ, ਜਦੋਂ ਕੱਚੇ ਮੇਥੇ ਹੁੰਦੇ ਨੇ ਉਦੋਂ ਉਨੀ ਬਾਸਨਾ ਨਹੀਂ ਆਉਂਦੀ ਹੁੰਦੀ ਉਹ 'ਚ। ਹੁਣ ਇਹ ਫੁੱਲ ਕੱਢਿਆ, ਹੁਣ ਇਹ 'ਚ ਇੰਨੀ ਬਾਸਨਾ ਆਉਂਦੀ ਹੈ ਨਾ, ਬਹੁਤ ਜ਼ਿਆਦਾ। ਫੁੱਲ ਕੱਢਿਆ ਆਪਣੇ ਮੇਥੇ, ਹੁਣ ਇਹਦੀ ਬਾੜ ਪਾ ਦਾਂਗੇ ਆਪਾਂ, ਮਗਰ ਦੀ ਮਗਰ ਦੁਬਾਰੇ ਫੁੱਟੇ ਆਉਣਗੇ।
ਬਹੁਤ ਤਾਂ ਇਸ ਤਰ੍ਹਾਂ ਕਰਦੇ ਨੇ ਵੀ ਖੁੱਡ ਚੋਂ ਜੜੋਂ ਪੱਟ ਕੇ ਉਸੇ ਖੁੱਡ 'ਚ ਵੀ ਹੋਰ ਪਾ ਦਿੰਦੇ ਨੇ, ਵੀ ਮਗਰ ਦੀ ਮਗਰ ਹੋਰ ਹੋ ਜਾਣਗੇ। ਉਹ ਇਹ ਬਾਡਾਂ ਵੀ ਦੇ ਦਿੰਦੇ ਨੇਗੇ ਜਿਹੜੇ ਮੇਥੇ ਹੁੰਦੇ ਨੇਗੇ। ਲੋ ਜੀ, ਆਪਾਂ ਆਪਣੇ ਟੱਬਰ ਦੇ ਹਿਸਾਬ ਨਾਲ ਮੇਥੇ ਵੱਢ ਲਏ, ਆਪਾਂ ਨੂੰ ਇੰਨੇ ਕੁ ਮੁੱਕਦੇ ਨਹੀਂ। ਹੁਣ ਡੁੰਗ ਲਾਂਗੇ। ਬਾਥੂ ਵਾਲੇ ਪਰੌਂਠੇ ਖਾਦੇ ਨੇ ਕਿਸੇ ਨੇ? ਬਾਥੂ ਵਾਲੇ ਵੀ ਬਹੁਤ ਵਧੀਆ ਬਣਦੇ ਨੇਗੇ, ਬਹੁਤ ਹੀ ਵਧੀਆ ਬਣਦੇ ਨੇ। ਦੇਖਿਆ, ਮੂਲੀ ਪੱਟ ਕੇ ਹੋ ਗਿਆ ਵਧੀਆ। ਲੈ, ਕਮਾਲ ਹੋ ਗਈ। ਮੈਂ ਤਾਂ ਇਹ ਵੀ ਮੂਲੀ ਹੋਣੀ ਨਹੀਂ ਚੱਜ ਨਾਲ, ਮੂਲੀ ਤਾਂ ਵਧੀਆ ਹੋ ਗਈ। ਚਲੋ ਜੀ, ਆਪਾਂ ਇਹਨਾਂ ਨੂੰ ਡੁੰਗ ਡੰਗ ਲੈਨੇ ਆਂਗੇ। ਇਹਦੇ ਵਿੱਚ ਪਾਉਣ ਨੂੰ ਹਨਾ ਪਿਆਜ਼, ਅਦਰਕ ਸਾਰਾ ਕੁਝ ਛਿੱਲ ਕੇ ਕੁੱਟ ਕੇ ਰੱਖ ਲਾਂਗੇ। ਹੁਣ ਦੇਖੀ, ਮੈਂ ਇਸ ਨੂੰ ਗੇੜਾ ਦੇਈ ਜਾਂਦੀ ਆ ਵੀ ਮੈਨੂੰ ਪਾਉਣ ਆਊਗਾ ਛਿਲਕਾ। ਰੋਟੀ ਦੀ ਬੁਰਕੀ ਦੀ ਵੀ ਝਾਕ ਕਰਦੀ ਆ। ਲੈ ਫੜ, ਤੈਨੂੰ ਹੀ ਖਵਾਉਂ, ਕਾਹਲੀ ਨਾ ਕਰ, ਖਾ ਲੈ ਖਾ ਲੈ। ਗੰਦੀ ਵੱਢ ਲਈ, ਸੜੀ ਹੋਈ ਨੇ ਹੱਥ ਤੇ। ਥੱਲੇ ਤਾਂ ਰੇਤਾ ਲੱਗੂ, ਥੱਲੇ ਤਾਂ ਸਿੱਟਣ ਮੈਂ ਵੀ ਜਾਣਦੀ ਸੀ। ਚੱਲ, ਹੁਣ ਮੂਲੀ ਧੋ ਲੈਣੇ ਨੇ, ਹੱਥ ਧੋ ਲੈਣੇ, ਦੰਦ ਮਾਰੇ ਹੱਥ ਤੇ। ਗਾਹ ਦੇ ਗਾਹ ਕਿਵੇਂ ਪਾਉਂਦੀਆਂ ਵੀ ਤੁਸੀਂ ਨਹੀਂ ਖਾਣੇ ਨੇ ਕਾਕੇ, ਮੈਂ ਤਾਂ ਨਹੀਂ ਖਾਣੇ। ਹਟ ਜਾ, ਮੈਂ ਦੇਖ ਕੇ ਆਉਂਦੀ ਹਾਂ। ਹਟ। ਹੂੰ ਹਾਏ, ਬਹੁਤ ਤੰਗ ਕਰਦੇ ਨੇ ਭਾਈ, ਇੱਕ ਸਰਦਾ ਨਹੀਂ ਇਹਨਾਂ ਬਿਨਾਂ। ਹਾਏ, ਆਇਆ ਫੁੱਲੀ ਤੇ ਲੱਗ ਜਾ ਦਾਣੇ ਤੇ, ਉੱਤੇ ਜੇ ਨਾ ਜਾਵੇ। ਉਹ ਛੋਟੀਆਂ ਉਦੋਂ ਕਹਿੰਦੀਆਂ ਨੇ ਸਾਨੂੰ ਪਹਿਲਾਂ ਬੰਨ, ਬਾਲੇ ਦੁੱਧ ਵਾਲੀਆਂ ਹੈ। ਕਿਵੇਂ ਤਮੱਚੀ ਮਚਾ ਰੱਖੀ ਹੈ। ਇਧਰ ਆ ਤੇਰਾ ਕੀਲਾ, ਲੈ ਕਿੱਧਰ ਪੁੱਠੇ ਪੰਗਿਆਂ ਵਿੱਚ ਦੀ ਜਾਂਦੀ ਐ। ਲੈ ਇਹ ਕਿਹਦੇ ਦਾ ਕੀਲਾ? ਆ ਜਾ। ਕੁੜੀ ਦੇ ਜੜ ਚ ਹਟ ਜਾਣੀ ਐ। ਫੀਡ ਤੋਂ ਪਤਾ ਨਹੀਂ ਕੀ ਨਕਸਣ ਮੁੜੀ ਐ, ਫੀਡ ਚ ਟੱਕਰਾਂ ਮਾਰੂਗੀ। ਗੁਰਮਨ, ਹੁਣ ਮੈਂ ਤੈਨੂੰ ਕਿਆ ਕੱਢ ਕੇ ਦਊਂ, ਤੂੰ ਕਿਆ ਬਣਾਈ, ਮੈਂ ਹੋਰ ਕੰਮ ਕਰੂੰ ਤੋਰੇ ਫੇਰੇ ਵਾਲੇ। ਚੰਗਾ, ਲਾਈਟ ਆ ਗਈ, ਮੈਂ ਤਾਂ ਨਹੀਂ ਪੂੰਝ ਕੇ ਆਇਆ। ਹੁਣ ਫੇਰ ਪਿਆਉਂ ਪਾਣੀ, ਤੜਕੇ ਤਾਂ ਮੂੰਹ ਨਹੀਂ ਲਾਇਆ। ਫੜ। ਚਲੋ ਜੀ, ਆਪਣੇ ਕੱਟੀਆਂ ਰਹਿ ਗਏ, ਉਹ ਬੰਨ੍ਹਦੀ ਹੈ, ਫਿਰ ਮਿਲਦੇ ਨਾ। ਗੁਰਮਨ ਨੂੰ ਘਿਓ ਕੱਢ ਕੇ ਦਿੰਦੇ ਆਪਣੇ ਕੱਢਦੇ ਆ, ਫਿਰ ਗੁਰਮਨ ਬਣਾ ਦੂਗੀ, ਮੈਂ ਹੋਰ ਕੰਮ ਕਰ ਲੂੰਗੀ। ਤੇ ਆਪਣੀ ਵੀਡੀਓ ਬਹੁਤ ਲੰਮੀ ਹੋ ਗਈ ਹੈ, ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਕਮੈਂਟ ਵੀ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।